ਕਹਿੰਦੇ ਨੇ ਕਿ ਬੱਚੇ ਦੇ ਸਿਰ ਤੇ ਪਿਓ ਦਾ ਸਾਇਆ ਹੋਵੇ ਤਾਂ ਬੱਚਾ ਮਾਣ ਦੇ ਨਾਲ ਜਿਉਂਦਾ ਤੇ ਮਾਣ ਦੇ ਨਾਲ ਰਹਿੰਦਾ ਹੈ। ਪਰ ਜੇਕਰ ਛੋਟੀ ਉਮਰੇ ਹੀ ਬੱਚੇ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਵੇ ਤਾਂ ਉਸ ਬੱਚੇ ਦਾ ਕੀ ਭਵਿੱਖ ਹੋਏਗਾ, ਉਹ ਬੱਚਾ ਕਿਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰੇਗਾ, ਸ਼ਾਇਦ ਉਹ ਪਰਿਵਾਰ ਹੀ ਜਾਣ ਸਕਦੇ ਨੇ ਜਿਨ੍ਹਾਂ ਦੇ ਨਾਲ ਅਜਿਹੇ ਹਾਦਸੇ ਹੋਏ ਨੇ। ਪਰ ਇੱਕ ਵੀਡੀਓ ਜਿਹੜੀ ਹੈ ਉਹ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਮਹਿਜ਼ ਦੋ ਮਹੀਨਿਆਂ ਦੇ ਬੱਚੇ ਨੇ ਆਪਣੇ ਪਿਤਾ ਨੂੰ ਅੰਤਿਮ ਵਿਦਾਈ ਦਿੱਤੀ ਤੇ ਮੁੱਖ ਅਗਨੀ ਜਿਹੜੀ ਹੈ ਦੋ ਮਹੀਨੇ ਦੇ ਬੱਚਿਆਂ ਦੇ ਵੱਲੋਂ ਆਪਣੇ ਪਿਤਾ ਨੂੰ ਦਿੱਤੀ ਗਈ। ਤੇ ਜਦੋਂ ਇਹ ਦ੍ਰਿਸ਼ ਸੀਗਾ ਤਾਂ ਇਸ ਦ੍ਰਿਸ਼ ਨੂੰ ਦੇਖ ਕੇ ਹਰ ਇੱਕ ਦੀ ਅੱਖ ਨਮ ਹੋ ਗਈ ਤੇ ਜਿੰਨੇ ਵੀ ਉੱਥੇ ਮੌਜੂਦ ਲੋਕ ਸਨ ਤਾਂ ਹਰ ਇੱਕ ਰੋਣ ਲੱਗਾ ਤੇ ਆਸਮਾਨ ਵੈਣਾਂ ਦੇ ਨਾਲ ਗੂੰਜ ਉੱਠਿਆ। ਤਾਂ ਆਓ ਦੇਖਦੇ ਹਾਂ ਆਖਿਰ ਕੀ ਹੈ ਇਹ ਪੂਰਾ ਮਾਮਲਾ। ਦਰਅਸਲ ਸੋਮਵਾਰ ਨੂੰ ਛੱਤੀਸਗੜ੍ਹ ਦੇ ਬੀਜਾਪੁਰ ਜ਼ਿਲ੍ਹੇ ਦੇ ਵਿੱਚ ਹੋਏ ਨਕਸਲੀ ਹਮਲਿਆਂ ਦੇ ਵਿੱਚ ਅੱਠ ਜਵਾਨ ਸ਼ਹੀਦ ਹੋ ਗਏ ਸਨ। ਮੰਗਲਵਾਰ ਨੂੰ ਸ਼ਹੀਦ ਜਵਾਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ। ਸ਼ਹੀਦਾਂ ਦੇ ਅੰਤਿਮ ਦੇਹਾਂ ਨੂੰ ਜਦੋਂ ਪਿੰਡ ਪਹੁੰਚਾਇਆ ਗਿਆ ਤਾਂ ਪਿੰਡਾਂ ਦੇ ਵਿੱਚ ਮਾਤਮ ਛਾ ਗਿਆ। ਹਰ ਤਰਫ ਚੀਖਾਂ ਹੀ ਚੀਖਾਂ ਸੁਣ ਰਹੀਆਂ ਸਨ। ਇਸੇ ਵਿਚਕਾਰ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਜਿਸ ਨੂੰ ਦੇਖ ਕੇ ਹਰ ਕੋਈ ਰੋਣ ਲੱਗਾ। ਦੋ ਮਹੀਨਿਆਂ ਦੇ ਬੇਟੇ ਨੇ ਆਪਣੇ ਪਿਤਾ ਨੂੰ ਅੰਤਿਮ ਵਿਦਾਈ ਦਿੱਤੀ ਤੇ ਉੱਥੇ ਮੌਜੂਦ ਸਾਰੇ ਲੋਕ ਜ਼ੋਰ-ਜ਼ੋਰ ਦੀ ਰੋਣ ਲੱਗੇ। ਬੀਜਾਪੁਰ ਹਮਲੇ 'ਚ ਸ਼ਹੀਦ ਹੋਏ ਜਵਾਨ ਸੁਦਰਸ਼ਨ ਵੇਤੀ ਦਾ ਅੰਤਿਮ ਸੰਸਕਾਰ ਉਸਦੇ ਜੱਦੀ ਪਿੰਡ ਕੀਤਾ ਗਿਆ। ਅੰਤਿਮ ਸੰਸਕਾਰ ਦੀ ਰਸਮ ਨੂੰ ਪੂਰਾ ਕਰਨ ਦੇ ਲਈ ਪਰਿਵਾਰਕ ਮੈਂਬਰਾਂ ਨੇ ਸ਼ਹੀਦ ਦੇ ਦੋ ਮਹੀਨੇ ਦੇ ਬੇਟੇ ਨੂੰ ਲੈ ਕੇ ਆਏ ਅਤੇ ਸ਼ਮਸ਼ਾਨ ਘਾਟ ਦੇ ਵਿੱਚ ਉਸ ਬੱਚੇ ਦੇ ਵੱਲੋਂ, ਦੋ ਮਹੀਨਿਆਂ ਦੇ ਬੱਚੇ ਦੇ ਵੱਲੋਂ ਆਪਣੇ ਪਿਤਾ ਨੂੰ ਅਗਨੀ ਦਿੱਤੀ ਗਈ। ਸ਼ਹੀਦ ਦੇ ਅੰਤਿਮ ਦਰਸ਼ਨ ਦੇ ਬਾਅਦ ਜਦੋਂ ਮੁੱਖ ਅਗਨੀ ਦਿੱਤੀ ਗਈ ਤਾਂ ਉਸ ਤੋਂ ਬਾਅਦ, ਉਸ ਰਸਮ ਤੋਂ ਬਾਅਦ ਜੋ ਵੀ ਸ਼ਮਸ਼ਾਨ ਘਾਟ ਦੇ ਵਿੱਚ ਮੌਜੂਦ ਸੀ, ਹਰ ਇੱਕ ਦੀ ਅੱਖ ਨਮ ਸੀ। ਤਾਂ ਮਹਿਜ਼ ਛੋਟੀ ਜਿਹੀ ਉਮਰ, ਦੋ ਸਾਲ ਦਾ ਬੱਚਾ, ਮਹਿਜ਼ ਦੋ ਸਾਲ, ਮਾਫ ਕਰਨਾ, ਮਹਿਜ਼ ਦੋ ਮਹੀਨਿਆਂ ਦੇ ਬੱਚੇ ਦੇ ਵੱਲੋਂ ਆਪਣੇ ਪਿਤਾ ਨੂੰ ਮੁੱਖ ਅਗਨੀ ਦਿੱਤੀ ਗਈ, ਅੰਤਿਮ ਵਿਦਾਈ ਦਿੱਤੀ ਗਈ। ਤਾਂ ਮਹਿਜ਼ ਦੋ ਮਹੀਨਿਆਂ ਦਾ ਬੱਚਾ, ਤਾਂ ਉਸ ਅੱਗੇ ਸਾਰੀ ਜ਼ਿੰਦਗੀ ਹੈ, ਸਾਰੀ ਜ਼ਿੰਦਗੀ ਉਸ ਬੱਚੇ ਦੀ ਪਈ ਸੀ। ਪਰ ਉਸ ਬੱਚੇ ਨੇ ਅਜਿਹਾ ਦ੍ਰਿਸ਼ ਦੇਖਿਆ, ਮਹਿਜ਼ ਛੋਟੀ ਜਿਹੀ ਉਮਰ, ਜਿਸ ਨੂੰ ਅਜੇ ਪਤਾ ਵੀ ਨਹੀਂ ਹੋਣਾ, ਪਿਤਾ ਸ਼ਬਦ ਦਾ ਮਤਲਬ ਨਹੀਂ ਪਤਾ ਹੋਣਾ, ਆਪਣੇ ਪਿਤਾ ਦੀ ਪਛਾਣ ਤੱਕ ਨਹੀਂ ਹੋਣੀ, ਤਾਂ ਉਹ ਬੱਚੇ ਨੇ ਬਹੁਤ ਛੋਟੀ ਉਮਰੋਂ ਆਪਣੇ ਪਿਰਾ ਪਿਤਾ ਨੂੰ ਗਵਾ ਲਿਆ। ਸਿਰ ਤੋਂ, ਉਸ ਬੱਚੇ ਦੇ ਸਿਰ ਤੋਂ ਪਿਤਾ ਦਾ ਜਿਹੜਾ ਉਹ ਸਾਇਆ ਉੱਠ ਗਿਆ। ਤਾਂ ਬੜੀ ਹੀ ਗਮਗੀਨ ਮਾਹੌਲ ਉਸ ਵੇਲੇ ਬਣ ਗਿਆ, ਉਸ ਅ, ਸਮੇਂ ਸ਼ਮਸ਼ਾਨ ਘਾਟ ਦੇ ਵਿੱਚ ਬਣ ਗਿਆ, ਜਦੋਂ ਮਹਿਜ਼ ਦੋ ਮਹੀਨਿਆਂ ਦੇ ਅ, ਬੱਚੇ ਨੇ ਮੁੱਖ ਅਗਨੀ ਆਪਣੇ ਪਿਤਾ ਨੂੰ ਦਿੱਤੀ। ਤਾਂ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ, ਬੜੀਆਂ ਹੀ ਭਾਵੁਕ ਕਰ ਦੇਣ ਵਾਲੀ ਵੀਡੀਓ ਜਿਹੜੀ ਦੇਖੀ ਗਈ ਹੈ। ਸੁਦਰਸ਼ਨ ਵੇਟੀ ਨਕਸਲੀ ਹਮਲੇ ਦੇ ਵਿੱਚ ਜੋ ਜਵਾਨ ਸ਼ਹੀਦ ਹੋ ਗਿਆ, ਤਾਂ ਉਸ ਤੋਂ ਬਾਅਦ ਉਹਦਾ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਜਿਵੇਂ ਕਿ ਰਸਮ ਹੁੰਦੀ ਹੈ ਕਿ ਅ, ਪੁੱਤ ਦੇ ਵੱਲੋਂ ਜਿਹੜਾ ਜਾਂ ਫਿਰ ਧੀ ਦੇ ਵੱਲੋਂ ਅਗਨੀ ਦੇਣੀ ਹੁੰਦੀ ਹੈ, ਤਾਂ ਉਸੇ ਤਰ੍ਹਾਂ ਮਹਿਜ਼ ਦੋ ਮਹੀਨਿਆਂ ਦੇ ਬੇਟੇ ਦੇ ਵੱਲੋਂ ਆਪਣੇ ਪਿਤਾ ਨੂੰ ਅਗਨੀ ਦਿੱਤੀ ਗਈ, ਮੁੱਖ ਅਗਨੀ ਦਿੱਤੀ ਗਈ, ਜਿਸ ਤੋਂ ਬਾਅਦ ਹਰ ਇੱਕ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ, ਤਾਂ ਹਰ ਇੱਕ ਰੋਣ ਲੱਗ ਗਿਆ। ਹਰ ਇੱਕ ਦਾ ਮਾਹੌਲ ਜੋ ਹੈ ਉਸ ਵੇਲੇ ਪੂਰਾ ਗਮਗੀਨ ਬਣਿਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਮਾਹੌਲ ਉੱਥੇ ਪੂਰਾ ਗਮਗੀਨ ਜੋ ਹੈ ਉਹ ਬਣਿਆ ਹੋਇਆ ਹੈ।